ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸਾਧ ਸੰਗਤ ਜੀ, ਅੱਜ ਕੁਝ ਵਿਚਾਰਾਂ ਸਾਂਝੀਆਂ ਕਰਨੀਆਂ ਤੁਹਾਡੇ ਨਾਲ। ਇਹ ਟੌਪਿਕ ਆ, ਕੀ ਅਸੀਂ ਸਿੱਖ ਹਾਂ ਜਾਂ ਕੀ ਸਿਰਫ ਕਹਿਣ ਦੇ ਨਾਲ ਗੁਰੂ ਦੇ ਸਿੱਖ ਬਣ ਹੋ ਜਾਂਦਾ? ਜਿਵੇਂ ਕਿ ਮੇਰੇ ਵਰਗੇ ਭੇਖੀ ਕਈ ਕਹਿ ਦਿੰਦੇ ਆ ਕਿ ਅਸੀਂ ਸਿੱਖ ਹਾਂ ਜੀ, ਮੈਂ ਸਿੱਖ ਹਾਂ, ਮਤਲਬ ਸਿੱਖਣ ਵਾਲਾ, ਲਰਨਰ, ਸਟੂਡੈਂਟ। ਤੇ ਹੁਣ ਇਹ ਦੇਖਣਾ ਕਿ ਅਸੀਂ ਸਿੱਖ ਹਾਂ ਜਾਂ ਨਹੀਂ, ਕਿਹਦੇ ਸਿੱਖ ਹਾਂ, ਇਹ ਵੀ ਦੇਖਣਾ ਅਸੀਂ ਕਿ ਕਿਸ ਦੇ ਸਿੱਖ ਹਾਂ ਅਸੀਂ, ਕਿਹਦੇ ਸਿੱਖ ਬਣਨਾ ਸੀ ਤੇ ਕਿਹਦੇ ਬਣੇ ਹੋਏ ਆ। ਜੇ ਅਸੀਂ ਗੁਰੂ ਕਹਿੰਦੇ ਹਾਂ, ਅੱਜ ਅਸੀਂ ਕਹਿੰਦੇ ਹਾਂ ਜੀ ਸਾਡਾ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਆ, ਗੁਰੂ ਕਹਿ ਦਿੱਤਾ, ਕਿ ਸਿਰਫ ਕਹਿਣ ਦੇ ਨਾਲ ਉਹ ਗੁਰੂ ਬਣ ਗਏ? ਮਤਲਬ ਕਿ ਆਪਾਂ ਮੰਨ ਲਏ ਵੀ ਉਹ ਗੁਰੂ ਆ ਸਾਡੇ ਸਿਰਫ ਕਹਿਣ ਦੇ ਨਾਲ? ਨਹੀਂ, ਸਿਰਫ ਕਹਿਣ ਦੇ ਨਾਲ ਨਹੀਂ। ਗੁਰੂ ਕੌਣ ਹੁੰਦਾ? ਗੁਰੂ ਹੁੰਦਾ ਜੋ ਸਾਨੂੰ ਸਿਖਾਉਂਦਾ, ਜਿਸ ਤੋਂ ਅਸੀਂ ਸਿੱਖਦੇ ਹਾਂ। ਹੁਣ ਕੋਈ ਟੀਚਰ ਆ, ਸਟੂਡੈਂਟ ਗਿਆ ਸਕੂਲ ਦੇ ਵਿੱਚ, ਉਸ ਨੂੰ ਪਤਾ ਹੀ ਨਹੀਂ ਕਿ ਉਹ ਮੇਰਾ ਟੀਚਰ ਆ, ਉਹ ਸਾਈਡ 'ਤੇ ਖੜ੍ਹਾ, ਸਟੂਡੈਂਟ ਉਹਨੂੰ ਸਿੱਧਾ ਟੀਚਰ ਕਹਿ ਦੂਗਾ? ਨਹੀਂ ਕਹੂਗਾ। ਉਹ ਪਹਿਲਾਂ ਉਸ ਨੂੰ ਅੰਕਲ ਜਾਂ ਕੁਝ ਹੋਰ ਕਹੂਗਾ। ਜਦੋਂ ਉਸ ਨੂੰ ਪਤਾ ਲੱਗੇਗਾ ਕਿ ਹਾਂ, ਇਹ ਮੈਨੂੰ ਸਿਖਾਉਣ ਲੱਗਾ ਆ, ਕਲਾਸ ਦੇ ਵਿੱਚ ਆਇਆ ਆ, ਕਲਾਸ ਦੇ ਵਿੱਚ ਕੁਝ ਸਿਖਾਉਂਦਾ ਪਿਆ ਆ, ਉਸ ਵੇਲੇ ਅਸੀਂ ਕਹਿ ਸਕਦੇ ਹਾਂ ਕਿ ਹਾਂ, ਇਹ ਸਾਡਾ ਟੀਚਰ ਆ। ਹੁਣ ਅਸੀਂ ਗੁਰ ਗੁਰੂ ਘਰ ਜਾਂਦੇ ਹਾਂ, ਗੁਰਦੁਆਰਾ ਸਾਹਿਬ ਜਾਂਦੇ ਹਾਂ, ਉੱਥੇ ਹੁਣ ਸਿੱਖਣ ਹੀ ਜਾਂਦੇ ਹਾਂ ਨਾ ਅਸੀਂ, ਕਿਉਂਕਿ ਸਿੱਖ ਦਾ ਕੰਮ ਤਾਂ ਸਿੱਖਣਾ ਹੁੰਦਾ, ਕਿ ਜਾਂ ਫਿਰ ਸਿਰਫ ਚਾਹ ਪਕੌੜੇ ਜਾਂ ਹੋਰ ਚੀਜ਼ਾਂ ਖਾ ਕੇ ਅਤੇ ਘਰ ਨੂੰ ਆ ਗਏ, ਬਸ ਠੀਕ ਠਾਕ ਆ, ਮੱਥਾ ਟੇਕ ਲਿਆ, ਧਾਰਮਿਕ ਬਣ ਬਣ ਗਏ ਆ, ਭੇਖ ਬਣਾ ਲਿਆ ਮੇਰੇ ਵਰਗਿਆਂ ਨੇ, ਅੰਮ੍ਰਿਤ ਛਕ ਲਿਆ, ਲੇਬਲ ਲਗਾ ਲਿਆ ਵਾ ਆਪਣੇ ਨਾਮ ਦੇ ਮਗਰ ਸਿੰਘ ਜਾਂ ਕੌਰ, ਵੀ ਅਸੀਂ ਸਿੱਖ ਹਾਂ। ਬਸ ਸਿੱਖੇ ਕੀ ਆ ਅਸੀਂ, ਕਿਸ ਕੋਲੋਂ ਸਿੱਖਣਾ ਆ? ਸਿਰਫ ਕਹਿਣ ਨਾਲ ਨਹੀਂ ਨਾ ਗੁਰੂ ਬਣਦਾ। ਅਸੀਂ ਜੋ ਸਾਨੂੰ ਗੁਰੂ ਸਾਹਿਬ ਸਿਖਾ ਰਹੇ ਆ, ਉਹ ਸਿੱਖਣਾ ਵੀ ਆ। ਜੇ ਅਸੀਂ ਕਹੀ ਚੱਲਾਂਗੇ ਕਿ ਗੁਰੂ ਗੁਰੂ ਗੁਰੂ, ਇੱਦਾਂ ਹੁਣ ਤਾਂ ਕਿਸੇ ਨੂੰ ਵੀ ਕਹਿ ਦਈਏ, ਹੁਣ ਅੱਜ ਕੱਲ੍ਹ ਕਈ ਦੇਖੇ ਆ ਤੁਸੀਂ, ਅਖੇ ਜੀ ਸਿਰਸੇ ਵਾਲਾ ਜਾਂ ਹੋਰ ਫਲਾਨਾ ਸਾਡਾ ਬਾਬਾ, ਉਹ ਗੁਰੂ ਆ ਜੀ ਅਖੇ ਸਾਡਾ। ਕਿਸ ਤਰ੍ਹਾਂ ਗੁਰੂ ਆ ਉਹ? ਕੀ ਸਿਖਾ ਰਿਹਾ ਉਹ ਤੁਹਾਨੂੰ? ਕਿਉਂਕਿ ਉਹ ਸਿਰਫ ਅਤੇ ਸਿਰਫ ਉਹਨਾਂ ਦਾ ਪੈਸਾ ਉਹਨਾਂ ਦੇ ਉੱਤੇ ਹੀ ਇਸਤੇਮਾਲ ਕਰੀ ਜਾ ਰਿਹਾ, ਇਸ ਕਰਕੇ ਉਹ ਉਸ ਨੂੰ ਗੁਰੂ ਮੰਨ ਬੈਠੇ। ਕਿਉਂ? ਕਿਉਂਕਿ ਉਹਨਾਂ ਨੂੰ ਦੱਸਿਆ ਨਹੀਂ ਗਿਆ ਕਿ ਅਸਲ ਦੇ ਵਿੱਚ ਗੁਰੂ ਹੁੰਦਾ ਕੀ ਆ।
ਸਾਨੂੰ ਵੀ ਨਹੀਂ ਪਤਾ ਅੱਜ, ਮੇਰੇ ਵਰਗਿਆਂ ਨੂੰ ਵੀ ਨਹੀਂ ਪਤਾ ਕਿ ਅਸਲ ਦੇ ਵਿੱਚ ਗੁਰੂ ਕੀ ਆ, ਕਿ ਕਹਿਣ ਨਾਲ ਹੀ ਗੁਰੂ ਬਣ ਜਾਂਦਾ। ਜਿਵੇਂ ਕਈ ਮੇਰੇ ਵਰਗੇ ਭੇਖੀ ਆ ਜੀ, ਅਸੀਂ ਸਿੱਖ ਹਾਂ, ਸਿੱਖ ਹਾਂ। ਜਦੋਂ ਸਵਾਲ ਕਰੀਦਾ ਮੇਰੇ ਵਰਗੇ ਨੂੰ ਕੋਈ ਪੁੱਛਦੇ ਆ ਵੀ ਦੱਸ ਫੇਰ ਵੀ ਗੁਰੂ ਜੀ ਕੀ ਸਿਖਾਉਂਦੇ ਆ, ਕੀ ਸਿਖਾਇਆ ਆ, ਅੱਜ ਤੱਕ ਕੀ ਸਿੱਖਿਆ ਆ, ਉਦੋਂ ਬੋਲਤੀਆਂ ਬੰਦ ਹੋ ਜਾਂਦੀਆਂ ਆ ਵੀ ਹਾਂ ਪਤਾ ਨਹੀਂ ਕੀ ਸਿਖਾਇਆ। ਬਸ ਇੰਨਾ ਪਤਾ ਵੀ ਹਾਂ ਜੀ ਕਹਿੰਦੇ ਸਭ ਨੂੰ ਪਿਆਰ ਕਰੋ, ਸਭ ਨਾਲ ਪਿਆਰ ਨਾਲ ਨਿਮਰਤਾ ਨਾਲ ਬੋਲੋ ਅਤੇ ਦਿਲ ਸਾਫ਼ ਹੋਣਾ ਚਾਹੀਦਾ। ਕਹਿੰਦੇ ਜੀ ਦਿਲ ਸਾਫ਼ ਹੋਣਾ ਚਾਹੀਦਾ ਇੱਦਾਂ ਹੀ। ਅਤੇ ਪਤਾ ਨਹੀਂ ਕਿਸ ਤਰ੍ਹਾਂ ਹੋ ਜਾਂਦਾ ਇੱਦਾਂ, ਕਹਿਣ ਨਾਲ ਹੀ ਦਿਲ ਸਾਫ਼ ਹੋ ਜਾਂਦਾ ਵਾ ਅਤੇ ਕਹਿਣ ਨਾਲ ਹੀ ਸਿੱਖ ਬਣ ਜਾਂਦੇ ਹਾਂ। ਅਤੇ ਪਤਾ ਹੈ ਨਹੀਂ ਸਾਨੂੰ ਵੀ ਅਸਲ 'ਚ ਗੁਰੂ ਕੀ ਆ, ਸਿੱਖ ਕੀ ਆ। ਬਸ ਇਹ ਇੱਕ ਕਹਿ ਲਓ ਵੀ ਅਸੀਂ ਖੇਡ ਜਿਹੀ ਬਣਾਈ ਹੋਈ ਆ, ਆਪਣੇ ਅਗਾਂਹ ਬੱਚਿਆਂ ਨੂੰ ਵੀ ਉਹੀ ਸਿਖਾਈ ਜਾਂਦੇ ਹਾਂ, ਉਹੀ ਉੱਦਾਂ ਦਾ ਸਿੱਖੀ ਜਾਂਦੇ, ਉੱਦਾਂ ਦਾ ਹੀ ਬਸ ਦੇਖੀ ਜਾਂਦੇ ਆ ਕਿ ਜੀ ਸਾਰੇ ਧਰਮਾਂ ਦਾ ਸਤਿਕਾਰ ਕਰੋ ਸਾਰੇ। ਬਸ ਪਤਾ ਨਹੀਂ ਕੀ ਵੀ ਧਰਮ ਬਾਰੇ ਵੀ ਨਹੀਂ ਪਤਾ ਦਾ, ਸਿੱਖ ਸਿੱਖ ਬਾਰੇ ਨਹੀਂ ਪਤਾ, ਗੁਰੂ ਬਾਰੇ ਨਹੀਂ ਪਤਾ। ਫਿਰ ਮਤਲਬ ਕਹਿਣ ਕਿੱਧਰੋਂ ਦਏ ਅਸੀਂ, ਕਿਸ ਪਾਸੇ ਨੂੰ ਜਾ ਰਹੇ ਹਾਂ, ਸਾਨੂੰ ਆਪ ਨੂੰ ਖੁਦ ਨਹੀਂ ਪਤਾ। ਸਾਨੂੰ ਇਹ ਸੋਚਣਾ ਪੈਣਾ ਨਾ ਕਿ ਅਸੀਂ ਸਿਰਫ ਕਹਿਣ ਨਾਲ ਸਿੱਖ ਬਣ ਗਏ, ਸਿੰਘ ਨਾਮ ਲਾਉਣ ਦੇ ਨਾਲ ਸਿੱਖ ਬਣ ਗਏ, ਕੌਰ ਨਾਮ ਲਾਉਣ ਦੇ ਨਾਲ ਸਿੱਖ ਬਣ ਗਏ। ਅੱਜ ਸੱਤਰ ਕੁ ਪਰਸੈਂਟ ਦੇ ਕਰੀਬ ਇੱਦਾਂ ਦੇ ਮੁੰਡੇ ਕੁੜੀਆਂ ਜਿਨ੍ਹਾਂ ਨੂੰ ਇਹੀ ਨਹੀਂ ਪਤਾ ਕਿ ਮੇਰੇ ਵਰਗਿਆਂ ਨੂੰ ਕਿ ਅਸਲ ਦੇ ਵਿੱਚ ਸਿੱਖ ਸਿੱਖੀ ਹੈ ਕੀ ਆ, ਵੀ ਸਾਨੂੰ ਸਮਝਾਇਆ ਕੀ ਸੀ, ਗੁਰੂ ਹੈ ਕੀ ਆ ਅਸਲ ਦੇ ਵਿੱਚ। ਸਿਰਫ ਕਹਿਣ ਕਹਿਣ ਮਾਤਰ ਹੀ ਸੀਗਾ ਵੀ ਹਾਂ, ਸਿਰਫ ਕਹਿਣ ਨੂੰ ਵੀ ਹਾਂ ਗੁਰੂ ਕਹਿ ਦਿੱਤਾ ਜੀ, ਗੁਰੂ ਆਏ ਸਾਡੇ, ਬਸ ਮੱਥਾ ਟੇਕ ਲਿਆ। ਇਹ ਇੱਥੇ ਤੱਕ ਹੀ ਸੀਮਤ ਸੀ, ਇੱਥੇ ਤੱਕ ਹੀ ਸੀਮਤ ਰੱਖ ਲਿਆ ਨਾ ਅੱਜ ਅਸੀਂ। ਇਸ ਤੋਂ ਅੱਗੇ ਵਧੇ ਨਹੀਂ ਵਧੇ। ਜੇ ਕੋਈ ਪ੍ਰੇਰਿਤ ਕਰਦਾ ਆ ਸਾਨੂੰ, ਅਸੀਂ ਉਹਨੂੰ ਚੁੱਪ ਕਰਾ ਕੇ ਬਿਠਾ ਦਿੰਦੇ ਹਾਂ ਜੀ, ਜ਼ਿਆਦਾ ਸਿਆਣਾ ਨਾ ਬਣ। ਸਾਡੀਆਂ ਇਹੀ ਕਮਜ਼ੋਰੀਆਂ ਸਾਨੂੰ ਆਪ ਲੈ ਕੇ ਬਹਿ ਗਈਆਂ ਅਤੇ ਅਸੀਂ ਅੱਜ ਦੋਸ਼ ਦੇ ਰਹੇ ਹਾਂ ਆਗੂਆਂ ਨੂੰ, ਜਿਨ੍ਹਾਂ ਨੂੰ ਆਗੂ ਬਣਾਇਆ ਹੋਇਆ। ਚਲੋ ਜਿੱਦਾਂ ਵੀ ਆ ਵੀ, ਪਰ ਆਪਾਂ ਭਾਵੇਂ ਉਹ ਗਲਤ ਆ, ਚਾਹੇ ਸਰਕਾਰੀ ਕੁਝ ਵੀ ਹੋਣ, ਗਲਤੀ ਸਾਡੀ ਆ। ਅਸੀਂ ਕੁਝ ਸਿੱਖਦੇ, ਸਾਨੂੰ ਪਤਾ ਹੁੰਦਾ ਸਾਡੇ ਗੁਰੂ ਬਾਰੇ, ਸਾਨੂੰ ਪਤਾ ਹੁੰਦਾ ਸਿੱਖ ਬਾਰੇ, ਪਰਿਭਾਸ਼ਾ ਪਤਾ ਹੁੰਦੀ ਧਰਮ ਦੀ, ਤਾਂ ਸ਼ਾਇਦ ਅੱਜ ਇਹ ਹਾਲਾਤ ਨਾ ਹੁੰਦੇ। ਅੱਜ ਸਾਡੇ 'ਚ ਸਿੱਖਣ ਦੀ ਬਿਰਤੀ ਹੈ ਨਹੀਂ। ਸਿੱਖ ਕਿਹੜੇ ਪਾਸਿਓਂ ਆ ਜੇ ਅਸੀਂ ਸਿੱਖੀ ਸਾਡੇ 'ਚ ਸਿੱਖਣ ਦੀ ਬਿਰਤੀ ਹੈ ਨਹੀਂ ਗੀ।
ਜੇ ਸਾਡੇ 'ਚ ਮਨ ਨੂੰ ਦੇ ਅਧੀਨ ਹੋਣ ਲਈ ਹਜੇ ਮਨ ਹੀ ਨਹੀਂ ਮੰਨਣ ਦਿਆ, ਤਾਂ ਅਸੀਂ ਕਿਹੜੇ ਪਾਸਿਓਂ ਕਹਿੰਦੇ ਹਾਂ ਕਿ ਹਾਂ ਅਸੀਂ ਸਿੱਖ ਹਾਂ? ਕਿਹੜੇ ਪਾਸਿਓਂ ਅਸੀਂ ਕਹਿੰਦੇ ਹਾਂ ਕਿ ਹਾਂ ਇਹ ਸਾਡੇ ਗੁਰੂ ਆ? ਮੰਨਣੀ ਵੀ ਤਾਂ ਪੈਣੀ ਆ ਉਹਦੀ। ਜੇ ਕਹਿੰਦੇ ਹਾਂ ਅਸੀਂ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਦੇ ਹਾਂ, ਚਲੋ ਮੰਨ ਲਿਓ ਹੈ ਨਾ ਸਤਿਕਾਰ ਕਰਦੇ ਹਾਂ ਜੀ। ਮੇਰੇ ਵਰਗੇ ਬਹੁਤ ਭੇਖੀ ਇੱਦਾਂ ਦੇ ਕਹਿੰਦੇ ਆ ਜੀ ਅਸੀਂ ਸਤਿਕਾਰ ਕਰਦੇ ਹਾਂ, ਸਤਿਕਾਰ ਕਰਦੇ ਹਾਂ। ਅਸਲ ਦੇ ਵਿੱਚ ਸਤਿਕਾਰ ਹੁੰਦਾ ਕੀ, ਪਹਿਲਾਂ ਇਸ ਇਹ ਦੇ ਵੀ ਇਹ ਵੀ ਦੇਖੀਏ ਨਾ, ਸਤਿਕਾਰ ਕੀ ਹੁੰਦਾ। ਹੁਣ ਅਸੀਂ ਜਿਵੇਂ ਕੋਈ ਮਾਂ ਪਿਓ ਆ, ਚਲਾ ਮਾਂ ਪਿਓ ਆਪਣੇ ਬੱਚੇ ਨੂੰ ਗਲਤ ਕੰਮ ਕਰਨ ਤੋਂ ਰੋਕਦੇ ਆ ਅਤੇ ਬੱਚਾ ਮੰਨ ਲੈਂਦਾ। ਬੱਚੇ ਨੂੰ ਕਹਿਣੇ ਕਾਰ ਚੱਲਣ ਲੱਗ ਪੈਂਦਾ ਜਿੱਦਾਂ ਉਹ ਕਹਿੰਦੇ ਆ। ਇਹ ਤਾਂ ਹੋਇਆ ਸਤਿਕਾਰ। ਹੁਣ ਬੱਚਾ ਕਰਦਾ ਹੋਵੇ ਗਲਤ ਕੰਮ ਅਤੇ ਮਾਂ ਪਿਓ ਰੋਕਣ ਵੀ ਪੁੱਤ ਆਹ ਕੰਮ ਨਹੀਂ ਕਰਨਾ ਅਤੇ ਨਹੀਂ ਕਰਨਾ, ਤਾਂ ਬੱਚਾ ਅੱਗੇ ਕਹੀ ਜਾਵੇ ਵੀ ਨਹੀਂ ਮੈਨੂੰ ਕਰ ਲੈਣ ਦਿਓ ਡੈਡੀ, ਮੈਨੂੰ ਮੇਰੀ ਮਰਜ਼ੀ ਹੈ, ਮੇਰੀ ਜ਼ਿੰਦਗੀ ਆ, ਵੀ ਮੈਂ ਆਹ ਚੀਜ਼ਾਂ ਕਰਨੀਆਂ। ਸਾਡੀ ਇਹ ਹੁਣ ਦੁਨੀਆ ਦੇ ਵਿੱਚ ਇਹੀ ਕੁਝ ਚੱਲਦਾ ਜੀ, ਕਹਿੰਦੇ ਦੁਨੀਆ ਦੇ ਨਾਲ ਚੱਲਣਾ ਪੈਣਾ। ਜੇ ਬੱਚਾ ਅੱਗੇ ਇੱਦਾਂ ਦੇ ਸਵਾਲ ਜਵਾਬ ਕਰਨ ਲੱਗ ਜਾਵੇ ਤਾਂ ਕੀ ਆਪਣਾ ਉਹ ਉਹ ਮਾਂ ਪਿਓ ਦਾ ਸਤਿਕਾਰ ਹੋ ਗਿਆ? ਇਹ ਸੋਚਣਾ ਪੈਣਾ ਨਾ ਸਾਨੂੰ ਕਿ ਕੀ ਉਹ ਮਾਂ ਪਿਓ ਦਾ ਸਤਿਕਾਰ ਅਖਵਾਉਂਦਾ ਅਖਵਾਉਂਦਾ ਉਹ? ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਕਹੀ ਜਾਂਦੇ ਇੱਦਾਂ ਨਹੀਂ ਇੱਦਾਂ ਕਰ, ਇੱਦਾਂ ਨਹੀਂ ਉੱਦਾਂ ਕਰ, ਇਸ ਇਹ ਕੰਮ ਨਹੀਂ ਕਰਨਾ, ਆਹ ਕੰਮ ਕਰਨਾ। ਹੁਣ ਅਸੀਂ ਉਹ ਕੰਮਾਂ ਤੋਂ ਭੱਜੇ ਪਏ ਹਾਂ, ਦੂਰ ਹੋਏ ਹੋਏ ਹਾਂ, ਬੇਮੁਖ ਹੋਏ ਪਏ ਹਾਂ। ਫਿਰ ਅਸੀਂ ਦੱਸਿਓ ਵੀ ਕਿਹੜੇ ਪਾਸਿਓਂ ਅਸੀਂ ਸਤਿਕਾਰ ਕਰ ਰਹੇ ਹਾਂ ਉਹਨਾਂ ਦਾ? ਕਿਹੜਾ ਸਤਿਕਾਰ ਆ ਇਹ? ਇਹ ਸਤਿਕਾਰ ਹੁੰਦਾ? ਬਹੁਤ ਜਲਦੀ ਕਹਿ ਦਿੰਦੇ ਹਾਂ ਅਸੀਂ ਜੀ ਅਖੇ ਫਲਾਨੇ ਥਾਂ 'ਤੇ ਹਜ਼ੂਰੀ 'ਚ ਪੱਗਾਂ ਲਾਹਤੀਆਂ ਜੀ, ਫਲਾਨਾ ਹੋ ਗਿਆ, ਧਮਕਾਨਾ ਹੋ ਗਿਆ। ਪਹਿਲਾਂ ਅਸੀਂ ਆਪ ਖੁਦ ਦੇਖੀਏ, ਅਸੀਂ ਲਾਇਕ ਹਾਂ ਸਿੱਖ ਅਖਵਾਉਣ ਦੇ? ਮੇਰੇ ਵਰਗੇ ਭੇਖੀ ਦੀ ਤਾਂ ਗੱਲ ਹੀ ਛੱਡੋ ਨਾ, ਹਜੇ ਬਹੁਤ ਮੰਜ਼ਿਲਾਂ ਬਹੁਤ ਦੂਰ ਆ। ਹਜੇ ਤਾਂ ਸਿੱਖ ਰਹੇ ਹਾਂ ਨਾ ਵੀ, ਹਜੇ ਤਾਂ ਕੋਸ਼ਿਸ਼ ਕਰ ਰਹੇ ਹਾਂ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜਿੰਨੀ ਕੁ ਸਮਝ ਲੱਗਦੀ ਆ ਉਨਾ ਕੁ ਬਸ ਕਰੀ ਜਾ ਰਹੇ ਹਾਂ। ਪਰ ਇਹ ਆ ਵੀ ਜ਼ਮੀਰਾਂ ਨਹੀਂ ਮਾਰੀਆਂ, ਗੁਰੂ ਸਾਹਿਬ ਦੀ ਇੰਨੀ ਕੁ ਬਖਸ਼ਿਸ਼ ਆ ਵੀ ਜ਼ਮੀਰ ਨਹੀਂ ਮਰੀ, ਜ਼ਮੀਰ ਜਾਗਦੀ ਆ ਹਜੇ। ਜਿੰਨਾ ਚਿਰ ਜ਼ਮੀਰ ਜਾਗਦੀ ਇੱਦਾਂ ਦਾ ਜੋ ਗੁਰੂ ਸਾਹਿਬ ਗਿਆਨ ਬਖਸ਼ਦੇ ਆ ਉਹ ਸਾਂਝਾ ਕਰਦੇ ਰਹਾਂਗੇ। ਬਸ ਇਹ ਸਿੱਖੀਏ ਕਿ ਅਸੀਂ ਅਸਲ ਦੇ ਵਿੱਚ ਸਿੱਖ ਕੀ ਆ ਅਤੇ ਗੁਰੂ ਗੁਰੂ ਕੀ ਆ। ਧਰਮ ਦੀ ਪਰਿਭਾਸ਼ਾ, ਮੱਥਾ ਟੇਕਣ ਦਾ ਅਤੇ ਸਤਿਕਾਰ ਦਾ, ਇਹਨਾਂ ਚੀਜ਼ਾਂ ਨੂੰ ਮੁੱਖ ਰੱਖ ਕੇ ਦੇਖੀਏ, ਅਸੀਂ ਸੋਚ ਕੇ ਦੇਖੀਏ, ਵਿਚਾਰ ਕੇ ਦੇਖੀਏ ਕਿ ਕੀ ਹਾਂ ਅਸਲ ਦੇ ਵਿੱਚ ਅਸੀਂ ਗੁਰੂ ਦਾ ਸੱਚੀ ਸਤਿਕਾਰ ਕਰ ਰਹੇ ਹਾਂ ਜਾਂ ਸਿਰਫ ਦਿਖਾਵਾ ਹੀ ਆ। ਸਾਡੇ 'ਚ ਡਰ ਹੈ, ਗੁਰੂ ਦਾ ਡਰ ਹੈ?
ਪਰਾਏ ਤਨ ਨੂੰ, ਪਰਾਏ ਧਨ ਨੂੰ ਜਾਂ ਚੋਰੀ, ਚੁਗਲੀ, ਨਿੰਦਿਆ ਕੁਝ ਵੀ ਕਰਨ ਲੱਗੇ, ਝੂਠ ਬੋਲਣ ਲੱਗੇ, ਕੀ ਸਾਨੂੰ ਸੱਚੀ ਉਸ ਪਰਮਾਤਮਾ ਦਾ ਡਰ ਹੈ? ਕੀ ਅਸੀਂ ਸਮਝਦੇ ਹਾਂ ਆਹ ਸ਼ਬਦ ਨੂੰ ਜੋ ਸਾਨੂੰ ਗੁਰੂ ਸਾਹਿਬ ਨੇ ਦੱਸਿਆ, ਗੁਰ ਮੇਰੇ ਸੰਗ ਸਦਾ ਹੈ ਨਾਲੇ, ਵੀ ਪਰਮਾਤਮਾ ਮੇਰੇ ਨਾਲ, ਗੁਰੂ ਮੇਰਾ ਮੇਰੇ ਨਾਲ ਹਮੇਸ਼ਾ ਹੀ ਆ। ਅਤੇ ਕੀ ਅਸੀਂ ਸਮਝਦੇ ਹਾਂ ਕਿ ਉਹ ਹਮੇਸ਼ਾ ਹੀ ਮੇਰੇ ਨਾਲ ਆ? ਕਿ ਹਾਂ ਵੀ ਝੂਠ ਬੋਲਣ ਲੱਗੇ ਵੀ ਵੀ ਮੈਂ ਝੂਠ ਨਹੀਂ ਬੋਲਣਾ ਯਾਰ, ਚੋਰੀ ਨਹੀਂ ਕਰਨੀ, ਮੈਂ ਪਰਾਏ ਤਨ ਵੱਲ ਦੇਖ ਕੇ ਕਾਮੀ ਬਿਰਤੀ ਕਾਮ ਕਾਮੀ ਬਿਰਤੀ ਨਹੀਂ ਰੱਖਣੀ, ਮੈਂ ਕ੍ਰੋਧ ਨਹੀਂ ਕਰਨਾ, ਮੈਂ ਮੋਹ ਮੋਹ ਤੋਂ ਰਹਿਤ ਹੋਣਾ, ਮੈਂ ਲੋਭ ਨਹੀਂ ਕਰਨਾ, ਹੰਕਾਰ ਨਹੀਂ ਕਰਨਾ। ਕੀ ਇਹ ਚੀਜ਼ਾਂ ਸਾਨੂੰ ਇਹ ਹਟਦੀਆਂ ਹਜੇ? ਜੇ ਨਹੀਂ ਹਟਦੀਆਂ, ਫਿਰ ਅਸੀਂ ਇਹਨਾਂ ਚੀਜ਼ਾਂ ਨੂੰ ਕਹਿ ਦਿੰਦੇ ਹਾਂ ਜੀ ਉਹ ਜਦੋਂ ਲਾਊਗਾ ਪਰਮਾਤਮਾ, ਬਾਅਦ 'ਚ ਕਹਿਣਾ ਜੀ ਕਰਮਾਂ ਦੀ ਖੇਡ ਆ, ਜਦੋਂ ਇੱਦਾਂ ਬਸ ਆਹ ਚੀਜ਼ਾਂ ਆ। ਬਾਣੀ ਕਹਿੰਦੀ ਕਰਮੀ ਆਪੋ ਆਪਣੀ। ਇਹ ਸਾਨੂੰ ਤਾਂ ਗੁਰੂ ਸਾਹਿਬ ਇਹ ਵੀ ਕਹੀ ਜਾਂਦੇ, ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਐ। ਸਾਨੂੰ ਤਾਂ ਇਹ ਵੀ ਕਿਹਾ ਨਾ। ਹੁਣ ਕਿਸ ਪਾਸਿਓਂ ਅਸੀਂ ਦੋਸ਼ ਦੇਵਾਂਗੇ? ਬਾਣੀ ਤੇ ਇੱਥੇ ਤੱਕ ਵੀ ਕਿਹਾ, ਕਬੀਰ ਸਾਚਾ ਸਤਿਗੁਰ ਕਿਆ ਕਰੈ ਜਿਉ ਸਿੱਖਾਂ ਮਹਿ ਚੂਕ। ਗਲਤੀ ਹੀ ਸਿੱਖਾਂ ਦੀ ਹੋਵੇ ਤਾਂ ਸੱਚਾ ਸਤਿਗੁਰ ਨੂੰ ਦੋਸ਼ ਦੇਣ ਦਾ ਕੀ ਮਤਲਬ ਹੀ ਨਹੀਂ ਕੋਈ ਨਹੀਂ। ਕਹਿ ਦਿੰਦੇ ਆ ਕਿ ਇਹ ਜੀ ਪਰਮਾਤਮਾ ਜਦੋਂ ਲਾਊ, ਪਰਮਾਤਮਾ ਤਾਂ ਤੈਨੂੰ ਚੰਗੇ ਪਾਸੇ ਹੀ ਲਾਉਣ ਦਿਆ ਭਰਾਵਾ, ਤੂੰ ਹੀ ਗਲਤ ਪਾਸੇ ਲੱਗਣ ਦਿਆ ਵਾਂ। ਕਬੀਰ ਮਨ ਜਾਣੈ ਸਭ ਬਾਤ, ਜਾਣਤ ਹੀ ਔਗਣ ਕਰੈ। ਮਨ ਜਾਣਦਾ ਹੋਇਆ ਵੀ ਔਗਣ ਕਰਦਾ ਪਿਆ, ਸਾਰਾ ਕੁਛ ਜਾਣਦਾ ਕੀ ਗਲਤ ਕੀ ਸਹੀ। ਪਤਾ ਆ ਪਰਾਈਆਂ ਧੀਆਂ ਵਾਂ, ਜੇ ਉਹ ਉਹਨਾਂ ਨੂੰ ਭੈਣਾਂ ਸਮਝਦੇ ਆ, ਉਹ ਸਟੇਜਾਂ ਦੇ ਉੱਤੇ ਨੱਚਣ ਦਈਆਂ ਵਾਂ, ਅਤੇ ਅਸੀਂ ਇਹ ਚੀਜ਼ਾਂ ਨਹੀਂ ਮਨ ਦੇ ਵਿੱਚ ਲੈ ਕੇ ਆਉਣੀਆਂ। ਆਪਾਂ ਨੂੰ ਗਲ ਸ਼ਰਮ ਆਉਣੀ ਚਾਹੀਦੀ ਹੈ ਅਤੇ ਉੱਥੇ ਕਿ ਹਾਂ ਯਾਰ ਅੱਜ ਬੇਗਾਨੀ ਧੀ ਨੂੰ, ਬੇਗਾਨੀ ਭੈਣ ਨੂੰ ਨੱਚਦੀ ਨੂੰ ਦੇਖਣ ਦਿਆਂ, ਕੱਲ੍ਹ ਨੂੰ ਕਿਤੇ ਆਪ ਮੇਰੀ ਭੈਣ ਨਾ ਇੱਦਾਂ ਕੰਮ ਕਰੇ, ਮੈਂ ਨਾ ਦੇਖਾਂ ਇਹ ਚੀਜ਼ ਨੂੰ, ਮੈਂ ਨਾ ਨੱਚਾਂ ਉਹਦੇ ਨਾਲ, ਮੈਂ ਨਾ ਉਹ ਕਾਮੀ ਬਿਰਤੀ ਰੱਖ ਕੇ ਉਹਦੇ ਵੱਲ ਜਾਵਾਂ। ਜੇ ਸਾਡੇ 'ਚ ਇਹ ਬਿਰਤੀ ਹੋਊਗੀ ਫੇਰ ਹੀ ਅਸੀਂ ਸਿੱਖ ਅਖਵਾਵਾਂਗੇ, ਕਿ ਸਿਰਫ ਉੱਦਾਂ ਹੀ ਕਹਿਣ ਨਾਲ ਹੀ ਜੀ ਉੱਦਾਂ ਹੀ ਮੋਨੇ ਘੋਨੇ ਫਿਰਦੇ ਰਹੀਏ ਅਸੀਂ। ਮੇਰੇ ਵਰਗਾ ਭੇਖ ਬਣਾ ਕੇ ਤਾਂ ਕਹੂ ਜੀ ਅਖੇ ਮੈਨੂੰ ਸਿੱਖੀ ਦੇ ਬਾਰੇ ਪਤਾ ਲੱਗ ਗਿਆ ਜੀ, ਸਿੱਖੀ ਕੀ ਆ, ਦਿਲ ਸਾਫ਼ ਹੋਣਾ ਚਾਹੀਦਾ ਜੀ, ਮਨ। ਹਾਂਜੀ, ਅਤੇ ਸਾਨੂੰ ਹੁਣ ਇਹ ਸੋਚਣਾ ਪੈਣਾ ਕਿ ਅਸਲ ਦੇ ਵਿੱਚ ਅਸੀਂ ਕੀ ਕਰਨਾ ਅਤੇ ਕੀ ਸਾ ਅਸਲ ਦੇ ਵਿੱਚ ਸਿੱਖ ਕੀ ਆ, ਗੁਰੂ ਕੀ ਆ, ਭੈ ਕੀ ਆ, ਪਰਮਾਤਮਾ ਦਾ ਭੈ ਕੀ ਆ। ਸਾ ਸਾਰੀਆਂ ਚੀਜ਼ਾਂ ਸਾਨੂੰ ਖੁਦ ਸੋਚ ਕੇ ਅਸੀਂ ਇੱਕ ਕਦਮ ਤਾਂ ਵਧਾਈਏ ਗੁਰੂ ਵੱਲ। ਅਸੀਂ ਇੱਕ ਕਦਮ ਵਧਾਵਾਂਗੇ ਤਾਂ ਗੁਰੂ ਸਾਨੂੰ ਆਪ ਹੱਥ ਦੇ ਕੇ ਰੱਖ ਕੇ ਅੱਗੇ ਨੂੰ ਲਿਜਾਣਗੇ। ਸਾਨੂੰ ਇਹ ਸੋਚਣਾ ਪੈਣਾ, ਜੇ ਸੱਚੀ ਦੇ ਵਿੱਚ ਸਾਨੂੰ ਡਰ ਹੈਗਾ ਤਾਂ ਪਰਮਾਤਮਾ ਦੇ ਨਾਲ ਪਿਆਰ ਵੀ ਜ਼ਰੂਰ ਆਊਗਾ। ਜੇ ਨਾਨਕ ਜਿਨ ਮਨ ਭਉ ਤਿਨਾ ਮਨ ਭਾਉ। ਜਿਹਦੇ ਮਨ ਦੇ ਵਿੱਚ ਪਰਮਾਤਮਾ ਦੇ ਲਈ ਭੈ ਆ ਨਾ, ਉਹਦੇ ਮਨ ਦੇ ਵਿੱਚ ਹੀ ਪਰਮਾਤਮਾ ਲਈ ਪਿਆਰ ਆ ਭਾਉ। ਤੇ ਹੁਣ ਅਸੀਂ ਖੁਦ ਕੋਸ਼ਿਸ਼ ਕਰਨੀ ਆ, ਇੰਨੀ ਗੱਲ ਕਹਿ ਕੇ ਪਿੱਛੇ ਨਹੀਂ ਹਟਣਾ ਕਿ ਭਾਈ ਵੀ ਜਦੋਂ ਗੁਰੂ ਸਾਹਿਬ ਕਹਿਣ ਆਹ ਕਹਿਣਗੇ ਜੀ ਅਖੇ ਵੀ ਜਦੋਂ ਕਰਮਾਂ ਦੀ ਖੇਡ ਆ ਜੀ ਅਖੇ, ਇਹ ਇਹ ਚੀਜ਼ਾਂ ਨੂੰ ਨਹੀਂ ਲੈ ਕੇ ਆਉਣਾ ਮਨ 'ਚ। ਇੱਕ ਵਾਰੀ ਕੋਸ਼ਿਸ਼ ਕਰੀਏ, ਬਾਣੀ ਪੜ੍ਹਨ ਦੀ ਕੋਸ਼ਿਸ਼ ਕਰੀਏ ਵੀ ਹਾਂ ਕਿਸੇ ਕੋਈ ਹੋਰ ਕੋਈ ਸਤਸੰਗ ਵਾਲਾ ਕੋਈ ਮਤਲਬ ਵਧੀਆ ਵਧੀਆ ਗੁਣੀ ਗਿਆਨੀ ਕੋਈ ਹੈਗਾ ਇਨਸਾਨ, ਉਹਦੀ ਸੰਗਤ ਕਰੀਏ। ਜੇ ਅਸੀਂ ਸੰਗਤ ਹੀ ਨਹੀਂ ਕਰਾਂਗੇ ਉਹਨਾਂ ਦੀ ਤਾਂ ਸਾਨੂੰ ਸਮਝ ਕੀ ਆਊਗਾ? ਸਾਨੂੰ ਸੰਗ ਸੰਗਤ ਕਰਨੀ ਚਾਹੀਦੀ ਹੈ ਇੱਦਾਂ ਦੀ। ਅਸੀਂ ਤਾਂ ਸੰਗਤ ਕਰਨ ਤੋਂ ਭੱਜਦੇ ਹਾਂ ਕਿ ਹਾਂ ਭਾਈ ਜੇ ਅਸੀਂ ਇਹਦੀ ਸੰਗਤ ਕਰ ਲਈਏ ਤਾਂ ਸਾਨੂੰ ਆਹ ਕੰਮ ਤੋਂ ਰੋਕਦਾ, ਇਹ ਤਾਂ ਸਾਨੂੰ ਉਹ ਕੰਮ ਤੋਂ ਰੋਕਦਾ। ਇਹਦਾ ਮਤਲਬ ਤੂੰ ਉਹ ਕੰਮ ਕਰਨਾ ਚਾਹੁੰਦਾ, ਔਗਣ ਕਰਨਾ ਚਾਹੁੰਦਾ ਆ, ਤਾਂ ਹੀ ਤੂੰ ਭੱਜਦਾ ਆ ਸੰਗਤ ਕਰਨ ਤੋਂ। ਅੱਜ ਤਾਂ ਬਹੁਤ ਮੇਰੇ ਵਰਗੇ ਭੇਖਧਾਰੀ ਕਈ ਭੇਖ ਬਣਾਇਆ ਹੋਇਆ ਅਤੇ ਉਹ ਵੀ ਗਲਤ ਕੰਮਾਂ ਦੇ ਵਿੱਚ ਪਏ ਹੋਏ ਆ ਵੀ ਫਿਰ ਬਾਕੀ ਵੀ ਕਹਿ ਦਿੰਦੇ ਆ ਜੀ ਇਹ ਫਲਾਨਾ ਅੰਮ੍ਰਿਤ ਛਕ ਵਾਲਾ ਆਹ ਕਰਦਾ ਸੀ, ਉਹ ਕਰਦਾ ਸੀ। ਚਲੋ ਜਿੱਦਾਂ ਵੀ ਆ ਮਨ ਅਗਲਿਆਂ ਦਾ ਭਟਕਿਆ ਹੋਇਆ, ਹੁਣ ਆਊਗਾ ਕਿਸੇ ਨਾ ਕਿਸੇ ਵੇਲੇ ਇੱਧਰ ਵੀ, ਪਰ ਕੋਸ਼ਿਸ਼ ਕਰਨੀ ਚਾਹੀਦੀ ਆ। ਜੇ ਸਾਨੂੰ ਪਤਾ ਹੁੰਦੇ ਹੋਏ ਵੀ ਅਸੀਂ ਜੇ ਸਾਨੂੰ ਅਸੀਂ ਜੇ ਕਿਤੇ ਕਿਸੇ ਦੇ ਕੋਲੋਂ ਅਸੀਂ ਕੁਝ ਸੁਣ ਹੀ ਲਿਆ ਨਾ, ਬਾਣੀ ਸੁਣ ਹੀ ਲਈ ਹੈ ਨਾ, ਉਹਦੇ ਵਿੱਚ ਅਰਥ ਵੀ ਪਤਾ ਕਰ ਲਏ ਨਾ, ਸਾਨੂੰ ਅਰਥ ਪਤਾ ਲੱਗ ਗਿਆ ਨਾ ਵੀ ਆਹ ਕੰਮ ਨਹੀਂ ਕਰਨਾ। ਜੇ ਅਸੀਂ ਸਾਨੂੰ ਹੁਣ ਪਤਾ ਲੱਗ ਗਿਆ, ਜੇ ਅਸੀਂ ਉਹ ਪਤਾ ਹੁੰਦੇ ਹੋਏ ਵੀ ਉਹ ਗਲਤ ਕੰਮ ਕਰਾਂਗੇ ਨਾ, ਸਾਡੀ ਗਲਤੀ ਹੈ ਜੀ। ਠੀਕ ਹੈ ਜੀ, ਬਾਕੀ ਫੇਰ ਕਰਾਂਗੇ ਵਿਚਾਰ ਇਸ ਬਾਬਤ ਹੋਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।